ਇੱਕ ਡੇਢ ਸਾਲ ਪਹਿਲਾਂ ਮੇਰਾ ਬੀਪੀ ਬਹੁਤ ਵੱਧਦਾ ਸੀ ਤੇ ਬੀਪੀ ਦੀ ਗੋਲੀ ਮੈਂ ਰੈਗੂਲਰ ਖਾਂਦਾ ਸੀ ਤੇ ਉਹ ਇੱਕਦਮ ਜ਼ਿਆਦਾ ਵੱਧ ਗਿਆ। ਬਹੁਤ ਜ਼ਿਆਦਾ ਵਧਣ ਕਰਕੇ ਕਿਡਨੀਆਂ 'ਤੇ ਅਸਰ ਹੋ ਗਿਆ ਵਾ। ਤੇ ਰੈਂਟ ਤੇ ਰਹਿ ਰਹੇ ਆ, 4200 ਕਿਰਾਇਆ ਵਾ।
ਕਮਾਈ ਦਾ ਸਾਧਨ ਸਰ, 2 ਮਹੀਨੇ ਹੋ ਗਏ ਮੈਂ ਵੀ ਵਿਹਲੀ ਬੈਠੀ ਹਾਂ। ਮਾਤਾ ਜੀ ਵੀ ਵਿਹਲੇ ਆ, ਇਹ ਵੀ ਘਰੇ ਬਿਮਾਰ ਪਏ ਹੋਏ ਆ। ਪਾਪਾ ਜੀ ਕਰਦੇ ਨੇ ਥੋੜ੍ਹਾ ਬਹੁਤਾ ਤੇ ਉਹੀ ਥੋੜ੍ਹਾ ਬਹੁਤਾ ਇਸ ਤਰ੍ਹਾਂ ਕਿਰਾਇਆ ਕੁਰਾਇਆ ਦੇ ਦਿੰਦੇ ਆ, ਥੋੜ੍ਹਾ ਬਹੁਤਾ ਕੁਛ ਘਰ, ਕੁਛ ਥੋੜ੍ਹਾ ਬਹੁਤਾ ਭੈਣ ਭਰਾ ਇਸ ਤਰ੍ਹਾਂ ਹੀ ਸੌਦਾ ਫੌਦਾ ਦੇ ਦਿੰਦੇ ਆ, ਸਰਕਲ ਚੱਲਦਾ ਜਾਂਦਾ।
ਉਹ ਕਿਰਾਇਆ ਚੱਲ ਜਾਂਦਾ। ਇਹਨੇ ਰੋਟੀ ਖਾਣੀ ਤੇ ਕਦੀ ਕਦੀ ਉਲਟੀ ਵੀ ਆ ਜਾਣੀ। ਤੇ ਫਿਰ ਇਹਦੀ ਸਾਲੀ ਦਾ ਵਿਆਹ ਸੀ, ਉੱਥੇ ਚਲੇ ਗਏ ਤੇ ਉੱਥੇ ਬਿਮਾਰ ਹੋ ਗਿਆ ਤੇ ਮੈਨੂੰ ਵੀ ਇੱਧਰੋਂ ਬੜੀ ਦਰਦ ਹੋ ਗਈ, ਮੈਨੂੰ ਵੀ ਹਸਪਤਾਲ ਲੈ ਗਏ ਤੇ ਇਹਨਾਂ ਮੈਨੂੰ ਦੱਸਿਆ ਨਹੀਂ। ਫਿਰ ਕੁੜੀ ਆਈ ਦੀ ਘਰ ਦੀ, ਕਹਿਣ ਲੱਗੀ ਵੀ ਘਬਰਾਵੀਂ ਨਾ, ਬਿਲਕੁਲ ਠੀਕ ਹੈਗਾ ਆ ਤੇ ਉਹਦਾ ਬੀਪੀ ਵੱਧ ਗਿਆ ਸੀ, ਉਹਨੂੰ ਹਸਪਤਾਲ ਦਾਖਲ ਕਰਾਇਆ। ਵੀ ਇਹ ਸੋਚਣ ਦੋਵੇਂ ਦਰਾਣੀ ਜਠਾਣੀ ਕਿ ਜ਼ਿਆਦਾ ਦੱਸ ਦਿੱਤਾ ਤੇ ਬਿਮਾਰ ਹੈਗੀ ਤੇ ਛਾਤੀ 'ਚ ਦਰਦ ਹੋਈ ਮੇਰੇ ਤੇ ਮੈਨੂੰ ਹਸਪਤਾਲ ਲੈ ਗਏ। ਤੇ ਫਿਰ ਆਂਦੇ ਵੀ ਇਹਨੂੰ ਨਹੀਂ ਦੱਸਣਾ, ਕਹਿੰਦੇ ਮੈਨੂੰ ਸਹਿਜ ਨਾਲ ਕੇ ਦੱਸਿਆ। ਮੈਂ ਕਿਹਾ ਚੱਲ ਕੋਈ ਨਹੀਂ, ਮੈਨੂੰ ਲੈ ਜਾਓ। ਕਹਿੰਦੀ ਉਹ ਤੀਜੀ ਮੰਜ਼ਿਲ ਆਕਸੀਜਨ ਦੇ ਵਿੱਚ ਹੈ ਤੇ ਤੂੰ ਨਹੀਂ ਜਾ ਸਕਦੀ। ਇਹ ਫਿਰ ਮੈਂ ਫੋਨ ਤੇ ਨਾ ਮੇਰੀ ਗੱਲ ਕਰਾਈ, ਮੈਨੂੰ ਥੋੜ੍ਹੀ ਤਸੱਲੀ ਆ ਗਈ ਵੀ ਠੀਕ ਮੇਰਾ ਬੱਚਾ ਠੀਕ ਆ।
ਫਿਰ ਉੱਥੋਂ ਸਾਨੂੰ ਪਤਾ ਲੱਗਾ ਕਿ Khalsaaid ਜਿਹੜੀ ਗਰੀਬਾਂ ਦੀ ਮਦਦ ਕਰਦੀ ਹੈ। ਫਿਰ ਅਸੀਂ ਮਾਤਾ ਕੌਲਾਂ ਦੇ ਹਸਪੀਟਲ 'ਤੇ ਗਏ, ਉੱਥੋਂ ਸਾਡੀ help ਹੋਣੀ ਚਾਲੂ ਹੋਈ।
Khalsaaid ਵੱਲੋਂ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਉਹਨਾਂ ਦਾ, ਜਿਨ੍ਹਾਂ ਨੇ ਸਾਡੀ ਇੰਨੀ ਮਦਦ ਕੀਤੀ, ਅਗਾਂਹ ਵੀ ਕਰਨ। ਬਹੁਤ ਬਹੁਤ ਧੰਨਵਾਦ ਉਹਨਾਂ ਦਾ।
ਨਹੀਂ ਤੇ ਅਸੀਂ ਸਰ ਆਪਣਾ ਇੰਨਾ ਮਹਿੰਗਾ ਇਲਾਜ ਕਰਵਾਉਣ ਦੇ ਹੈਸੀਅਤ 'ਚ ਨਹੀਂ ਸੀ ਹੈਗੇ। ਹਾਂਜੀ, ਮੈਡੀਸਨ ਵਗੈਰਾ ਵੀ ਫ੍ਰੀ ਮਿਲਦੀ ਹੈ ਜੀ, ਡਾਇਲਸਿਸ ਵੀ ਫ੍ਰੀ ਹੋ ਰਿਹਾ ਜੀ। ਮੈਂ ਤਾਂ ਇਹੀ ਕਹਿਣਾ ਚਾਹਾਂਗਾ ਜੀ, ਬਹੁਤ ਧੰਨਵਾਦ ਉਹਨਾਂ ਦਾ ਜਿਹੜਾ ਸਾਡਾ ਇਲਾਜ ਚਾਲੂ ਕੀਤਾ ਆ। ਉਹਨਾਂ ਦੇ ਬਹੁਤ ਅਸੀਂ ਆਭਾਰੀ ਹੈਗੇ ਹਾਂ। ਵਾਹਿਗੁਰੂ ਅਗਾੜੀ ਇਹੀ ਅਰਦਾਸ ਕਰਦੇ ਹਾਂ ਕਿ ਉਹਨਾਂ ਦੀ ਸੰਸਥਾ ਨੂੰ ਮਹਾਰਾਜ ਹੋਰ ਮਜ਼ਬੂਤ ਕਰੇ।